ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਇੱਧਰ ਆਪਾਂ ਧਰਦੇ ਹਾਂ ਦਾਲ ਮੂੰਗੀ ਦੀ ਅਤੇ ਮਿੱਸੀ, ਇਹਦੇ ਵਿੱਚ ਲੂਣ ਮਿਰਚ ਪਾਤਾ, ਹਲਦੀ ਪਾਤੀ ਆ। ਇੱਧਰ ਚਾਹ ਬਣਾ ਲਈ ਆ। ਇਹ ਸਮਾਨ ਪਾ ਕੇ ਮੈਂ ਧਰ ਆਉਂਗੀ ਹਾਰੇ 'ਚ ਨੀਚੇ, ਗੋਹੇ ਲਾ ਕੇ 'ਚ ਧਰ ਆਉਂਗੀ ਹਾਰੇ 'ਚ ਦਾਲ। ਲੋ ਜੀ, ਇੱਧਰ ਹਾਰੇ 'ਚ ਧਰਤੀ ਆ, ਰਿੱਝ ਰਹੀ ਆ, ਵਧੀਆ ਅੱਗ ਮੱਚ ਪਈ ਆ। ਅਤੇ ਮੈਂ ਚਾਹ ਪੀਣ ਲੱਗ ਗਈ ਸੀਗੀ, ਵਧੀਆ ਅੱਗ ਮੱਚ ਪਈ, ਰਿੱਝ ਰਹੀ ਆ, ਜਦ ਤੱਕ ਰੋਟੀ ਖਾਣਗੇ ਰਿੱਝ ਜੂਗੀ। ਲੋ ਜੀ, ਇੰਨੇ ਆਪਾਂ ਆਪਣਾ ਕੰਮ ਕਰ ਲੈਣੇ ਇੱਧਰ। ਅਤੇ ਇਹ ਦੁੱਧ ਪਾ ਕੇ ਰੱਖਤਾ ਅਤੇ ਇੱਧਰ ਮਸਾਲਾ ਭੁੰਨ ਲੈਂਦੇ ਆਪਾਂ ਹੁਣ ਦਾਲ ਵਾਸਤੇ। ਦੁੱਧ ਧਰ ਕੇ ਆਵਾਂਗੇ ਫੇਰ, ਪਹਿਲਾਂ ਮਸਾਲਾ ਭੁੰਨ ਲਈਏ। ਦਾਲ ਚੱਕ ਲਿਆਵਾਂਗੇ ਅੰਦਰ ਅਤੇ ਦੁੱਧ ਧਰ ਆਵਾਂਗੇ, ਰਿੱਝ ਜੂਗਾ ਸ਼ਾਮ ਤੱਕ। ਲੋ ਜੀ, ਇੱਧਰ ਮਸਾਲਾ ਧਰਤਾ ਅਤੇ ਇੱਧਰ ਮਾਂਜ ਲੈਂਦੇ ਹੁਣ ਆਪਾਂ ਭਾਂਡੇ। ਭਾਂਡੇ ਮਾਂਜਦੀ, ਚਾਹ ਵਾਲੇ ਸਾਫ਼ ਕਰਦੀ ਰਸੋਈ, ਇਹਨੇ ਸਾਫ਼ ਹੋ ਜੂਗੀ। ਸਾਫ਼ ਕਰਕੇ ਮਾਂਜ ਮਾਂਜ ਕੇ ਹੁਣ ਮੈਂ ਪਹਿਲਾਂ ਬਾਲਟੀ 'ਚ ਪਾਉਣੀ ਆ। ਹੁਣ ਥੋੜ੍ਹੇ ਜਿਹੇ ਘੱਟੇ ਹੁੰਦੇ ਨੇ ਵੈਸੇ, ਕਿਉਂਕਿ ਹੁਣ ਕੇਨੀਆਂ ਘੱਟ ਹੁੰਦੀਆਂ ਨੇ, ਦੋ ਇਹ ਹੁੰਦੀਆਂ ਨੇ ਦੁੱਧ ਵਾਲੀਆਂ। ਦੁੱਧ ਬੰਦ ਕਰਤਾ ਅਤੇ ਜਦੋਂ ਮੱਝਾਂ ਸੂਣਗੀਆਂ ਫਿਰ ਆਪਣੀਆਂ, ਉਦੋਂ ਲਾ ਦਾਂਗੇ। ਹੁਣ ਦੁੱਧ ਆਪਾਂ ਬੰਦ ਕਰਤਾ, ਹੁਣ ਦੋ ਇਹ ਬਸ ਜਾਂਦਾ ਥੋੜ੍ਹਾ ਜਿਹਾ। ਹੁਣ ਭਾਂਡੇ ਵੀ ਥੋੜ੍ਹੇ ਹੁੰਦੇ ਨੇ। ਅਤੇ ਹੁਣ ਚਾਹ ਵਾਲੇ ਮਾਂਜਣ ਲੱਗੀ ਸੀਗੀ ਮੈਂ। ਕੁਛ ਕੁਛ ਪਾਣੀ ਪੂਣੀ ਪੀ ਲੈਂਦੇ ਨੇ ਸਵੇਰੇ ਸਵੇਰੇ ਹੁਣ ਗਰਮੀ ਕਰਕੇ। ਅਤੇ ਲਓ ਜੀ, ਚਾਹ ਪੀ ਲਈ ਅਤੇ ਹੁਣ ਮੈਂ ਪਹਿਲਾਂ ਭਾਂਡੇ ਮਾਂਜਦਾ। ਭਾਂਡੇ ਮਾਂਜ ਕੇ ਫਿਰ ਰੋਟੀ ਲਾਹਾਂਗੇ, ਨਾਲੇ ਮਸਾਲਾ ਭੁੱਜ ਜੂ। ਦਾਲ ਚੱਕ ਲਿਆਊਂ ਅੰਦਰ ਅਤੇ ਮਸਾਲਾ ਉਹਦੇ 'ਚ ਪਾ ਦੂੰਗੀ ਅਤੇ ਫਿਰ ਰੋਟੀ ਲਾ ਲੂੰਗੀ। ਜਦੋਂ ਕਹਿਣਗੇ ਨੇ ਭਾਂਡੇ ਮਾਂਜਦਾ ਨਹੀਂ, ਹਾਲੇ ਖਾਂਦੇ ਤਾਂ ਹੈ ਨਹੀਂ ਵੈਸੇ, ਹੁਣ ਥੋੜ੍ਹਾ ਜਿਹਾ ਲੇਟ ਹੀ ਖਾਂਦੇ ਨੇ। ਇੱਧਰ ਆਪਾਂ ਰੀਪਰ ਰੂਪਰ ਦਾ ਕੰਮ ਕਰਦੇ ਫਿਰੀ ਜਾਂਦੇ ਨੇ, ਤੇਲ ਪਾਉਂਦੇ ਨੇ ਟਰੈਕਟਰ 'ਚ, ਟਰੈਲੀਆਂ ਸਾਫ਼ ਸੂਫ ਕਰਦੇ ਨੇ, ਗਰੀਸ ਗਰੂਸ ਦਿੰਦੇ ਨੇ ਰੀਪਰ ਨੂੰ, ਆਪਣਾ ਕੰਮ ਕਰਦੇ ਨੇ, ਫਿਰ ਉੱਧਰ ਹੀ ਲੱਗ ਜਾਂਦੇ ਨੇ ਡੰਗਰਾਂ ਦਾ ਕਰਕੇ, ਫਿਰ ਲੇਟ ਰੋਟੀ ਖਾਂਦੇ ਨੇ। ਮੈਂ ਆਪਣਾ ਕੰਮ ਨਿਬੇੜ ਦਿੰਦੀ ਹਾਂ। ਅਤੇ ਹੁਣ ਪਹਿਲਾਂ ਮੈਂ ਇੰਨੇ ਭਾਂਡੇ ਮਾਂਜਦਾ ਅਤੇ ਫਿਰ ਲਾਹੂੰ ਰੋਟੀ। ਲਾ ਦੂੰਗੀ ਜਦੇ ਨਾਲ ਦੀ ਨਾਲ ਲਾ ਦੂੰਗੀ, ਖਾ ਲੈਣਗੇ। ਇਹਦੇ ਕਰਕੇ ਫਿਰ ਮੈਂ ਪਹਿਲਾਂ ਆਪਣਾ ਕੰਮ ਨਿਬੇੜਨ ਲੱਗ ਜਾਂਦੀ ਹਾਂ ਵੀ ਲੇਟ ਖਾਣੀ ਇਹਨਾਂ ਨੇ। ਅਤੇ ਇੱਧਰ ਆਪਣਾ ਮਸਾਲਾ ਭੁੱਜਦਾ। ਲਓ ਜੀ, ਭਾਂਡੇ ਮਾਂਜ ਕੇ ਬਾਲਟੀ 'ਚ ਪਾਈ ਜਾਂਦੀ ਹਾਂ, ਫਿਰ ਸਾਫ਼ ਕਰਕੇ ਚਿਣ ਦੂੰ। ਉੱਪਰ ਚਮਚੇ ਵੀ ਹੋ ਜਾਂਦੇ ਨੇ ਸਵੇਰੇ ਸਵੇਰੇ। ਕੁਛ ਹੁਣੇ ਮਲਾਈ ਵਾਲੇ ਸੀਗੇ, ਇਹ ਖਾਲੀ ਕਰੇ ਨੇ ਕੌਲੇ, ਪਤੀਲੇ 'ਚ ਪਾ ਤੇ ਮਲਾਈ ਅਤੇ ਇਹਨੂੰ ਧਰ ਆਉਂਗੀ ਹੇਠਾਂ ਹਾਰੇ 'ਚ ਆਪਾਂ।
ਹਾਰੇ 'ਚ ਧਰ ਆਵਾਂਗੇ, ਫਿਰ ਚੱਕ ਲਿਆਵਾਂਗੇ ਦਾਲ। ਜੀ ਭਾਂਡੇ ਮਾਂਜਤੇ ਤੇ ਹੁਣ ਇੱਧਰ ਮਸਾਲਾ ਆਪਾਂ ਮੈਂ ਇਹਦੇ 'ਤੇ ਧਰਤਾ ਸੀਗਾ, ਇਹ 'ਤੇ ਛੇਤੀ ਹੋ ਜਾਊਗਾ। ਤੇ ਹੁਣ ਇਹਨੂੰ ਮਸਾਲੇ ਨੂੰ ਭੁੰਨ ਕੇ ਰੱਖਦੀ ਹਾਂ ਇੱਧਰ, ਫਿਰ ਰੋਟੀ ਲੱਗ ਜਾਣੀ ਆ। ਲਓ ਜੀ ਵਾਹਿਗੁਰੂ ਜੀ, ਲਓ ਜੀ ਵਾਹਿਗੁਰੂ ਜੀ, ਰੋਟੀ ਚੱਕ ਲਿਆਂਦੀ, ਵੀਡੀਓ ਬਣਾਈ ਨਹੀਂ, ਕਹਿੰਦੇ ਛੇਤੀ ਦੇ ਛੇਤੀ ਰੋਟੀ ਲਾ ਕੇ ਇਹਨਾਂ ਨੂੰ ਤੋਰਤਾ। ਤੇ ਹੁਣ ਮੈਂ ਦੁਪਹਿਰ ਨੂੰ ਬਣਾਉਣੀ ਆ ਚੌਲ ਮਿੱਠੇ। ਹੁਣ ਪਾਣੀ ਪਾਤਾ ਤੇ ਇਹਦੇ ਵਿੱਚ ਪਾਤੀ ਸ਼ੱਕਰ, ਸ਼ੱਕਰ ਪਾ ਕੇ ਇੰਨੇ ਰਿੱਝੂ ਥੋੜ੍ਹੀ ਜਿਹੀ। ਤੇ ਇੱਕ ਲੈ ਲਈ ਕੌਲੀ ਆਪਾਂ ਨੇ ਚੌਲਾਂ ਦੀ, ਚੌਲ ਲੈ ਲਏ ਤੇ ਹੁਣ ਇਹਨੂੰ ਧੋਣੀ ਆ, ਸਮਾਰਦੀ ਆ। ਰੋਟੀ ਇਹਨਾਂ ਨੇ ਸਵੇਰੇ ਖਾ ਲਈ ਸੀਗੀ ਦਾਲ ਦੀ, ਮੂੰਗੀ ਦੀ। ਤੇ ਹੁਣ ਮੈਂ ਬਣਾ ਲੈਣੀ, ਮੈਂ ਕਿਹਾ ਥੋੜ੍ਹੇ ਜਿਹੇ ਚੌਲ ਦੁਪਹਿਰ ਨੂੰ ਛੇਤੀ ਛੇਤੀ। ਅੱਜ ਕਹਿੰਦੇ ਸਾਜਰੇ ਰੋਟੀ ਦੇ 8:30 ਨੂੰ ਹਨੇਰੀ ਮਚਾਤੀ, ਫਿਰ ਫਟਾਫਟ ਲਾ ਕੇ ਦਿੱਤੀ। ਜਾਣਾ ਕਹਿੰਦੇ ਜਾਣਾ, ਵੀਡੀਓ ਨਹੀਂ ਬਣਾਈ ਗਈ। ਬਸ ਮਸਾਲਾ ਤਿਆਰ ਕਰਕੇ ਦਾਲ ਰਿੱਝ ਕੇ ਪਾ ਕੇ ਰੱਖਤੀ। ਤੇ ਹੁਣ ਮੈਂ ਬਣਾ ਲੈਣੀ ਆ ਚੌਲ ਮਿੱਠੇ। ਇਹਨੂੰ ਧੋਣੀ ਆ ਪਹਿਲਾਂ ਚੌਲਾਂ ਨੂੰ, ਚੌਲਾਂ ਨੂੰ ਸਾਫ਼ ਕਰਦੀ ਹਾਂ, ਪਾਣੀ ਤੋਂ ਹੀ ਕੱਢਦੀ ਹਾਂ। ਇੰਨੀ ਉੱਧਰ ਆਪਣਾ ਪਾਣੀ ਗਰਮ ਹੁੰਦਾ, ਮਿੱਠਾ ਪਾਤਾ ਤੇ ਇੰਨੇ ਪਾਣੀ ਗਰਮ ਹੁੰਦਾ, ਇੰਨੇ ਆਪਾਂ ਇਹਨੂੰ ਸਾਫ਼ ਕਰਦੇ ਜਾਂਦੇ ਹਾਂ ਚੌਲਾਂ ਨੂੰ। ਤੇ ਆਪਾਂ ਸਾਫ਼ ਕਰ ਪਾਣੀ 'ਚ ਕੱਢ ਲੈਂਦੇ ਹਾਂ, ਐਵੇਂ ਡੋਲ ਦਿੰਦੇ ਹਾਂ, ਡੋਲ ਕੇ ਫਿਰ ਪਾਉਂਦੇ ਹਾਂ ਉਹਦੇ ਵਿੱਚ ਚੌਲਾਂ 'ਚ। ਤੇ ਲਓ ਜੀ, ਸਾਫ਼ ਕਰ ਲਈਏ ਇਹਨੂੰ, ਨਾਲੇ ਸਾਫ਼ ਹੋ ਜਾਣਗੇ, ਨਾਲੇ ਉੱਧਰ ਪਾਣੀ ਰਿੱਝ ਜੂਗਾ ਆਪਣਾ। ਤੇ ਲਓ ਜੀ, ਸਾਫ਼ ਕਰ ਲਏ, ਸਾਫ਼ ਕਰਕੇ ਚਲੋ ਜੀ, ਦੋ ਤਿੰਨ ਪਾਣੀ 'ਚ ਕੱਢ ਲਏ। ਹੁਣ ਪਾਣੀ 'ਚ ਕੱਢ ਕੇ ਇਹਦੇ 'ਚ ਪਾ ਦਿੰਦੇ ਆਪਾਂ ਤੁਸਕ 'ਚ, ਰਿੱਝ ਜਾਣਗੇ। ਲਓ ਜੀ, ਦਾਲ ਚੱਕ ਲਏ ਸੀਗੇ ਇਹਦੇ ਉੱਪਰ ਤੇ ਹੁਣ ਦੁੱਧ ਧਰਿਆ ਵਾ ਸੀਗਾ, ਇਹ ਵੀ ਰਿੱਝਦਾ ਬਹੁਤ ਕਾਫੀ।
ਤੇ ਦੁੱਧ ਧਰਿਆ ਵਾ ਸੀਗਾ ਨੀਚੇ, ਇਹਨੂੰ ਪਤੀਲੇ ਨੂੰ ਸੈੱਟ ਕਰਿਆ ਮੈਂ, ਕਰਕੇ ਆਈ ਹਾਂ ਹੁਣ। ਤੇ ਇੱਧਰ ਚੌਲ ਪਾਤੇ ਨੇ ਇਹਦੇ ਵਿੱਚ, ਚੌਲ ਪਾ ਕੇ ਰਿੱਝ ਰਹੇ ਨੇ, ਹੁਣ ਰਿੱਝ ਜਾਣਗੇ, ਉਬਾਲੀ ਆ ਜੂਗੀ। ਤੇ ਦੇਖਦੀ ਸੀਗੀ ਮੈਂ ਕਿਹਾ ਉੱਬਲ ਨਾ ਜਾਣ ਕਿਤੇ। ਲਓ ਜੀ, ਹੁਣ ਚੌਲ ਪਾਤੇ, ਪਾਣੀ ਰਿੱਝਣ ਲੱਗ ਗਿਆ ਤੇ ਚੌਲ ਪਾਤੇ। ਤੇ ਇੱਧਰ ਆ ਗਿਆ ਬੇਟਾ ਟਰੈਲੀ ਲੈ ਕੇ, ਊਂ ਤਾਂ ਸਵੇਰ ਦਾ ਹੀ ਗੇੜੇ ਦਿੰਦਾ ਸੀਗਾ। ਤੇ ਲਓ ਜੀ, ਗੇੜਾ ਦੇ ਕੇ ਚੱਲਿਆ ਵੀ ਹੁਣ, ਚੌਲ ਖਾ ਲਏ, ਖਾ ਕੇ ਚੱਲਿਆ, ਰਿੱਝ ਗਏ ਸੀਗੇ ਖਾ ਕੇ। ਫੇਰ ਆਊਗਾ ਇਹ ਘੰਟੇ ਤੱਕ ਟਰੈਲੀ ਲੈ ਕੇ। ਤੇ ਹੁਣ ਇਹਨੇ ਚਲੇ ਜਾਣਾ, ਗੇੜੇ ਲਾਉਂਦਾ ਹੁਣ ਇਹ 2-3 ਦਿਨ ਹੋ ਗਏ, ਕੱਲ੍ਹ ਨੂੰ ਵੀ ਲੱਗੂ ਸ਼ਾਇਦ। ਲਓ ਜੀ, ਹੁਣ ਆਪਾਂ ਪਤੀਲਾ ਚੱਕ ਲਿਆਏ ਅੰਦਰ, ਅੰਦਰ ਚੱਕ ਕੇ ਹੁਣ ਇਹਨੂੰ ਢੱਕ ਦਿੰਦੀ ਹਾਂ ਮੈਂ। ਇਹ ਪਤੀਲੇ 'ਚ ਹੈਗਾ, ਸਵੇਰੇ ਰਿੜਕਾਂਗੇ। ਅਤੇ ਇਹ ਜਮਾਉਂਦੇ ਆਪਾਂ ਦਹੀਂ। ਇਹਨਾਂ ਨੂੰ ਦੋਹਾਂ ਚੀਜ਼ਾਂ ਨੂੰ ਢੱਕ ਦਿੰਦੀ ਹਾਂ, ਸਵੇਰੇ ਰਿੜਕ।
ਵਾਹਿਗੁਰੂ ਜੀ, ਇਹਨਾਂ ਨੂੰ ਢੱਕ ਦਿੰਦੇ ਹਾਂ। ਤੇ ਲਓ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਇਹਨਾਂ ਨੂੰ ਢੱਕ ਦਿੰਦੇ ਹਾਂ, ਹੁਣ ਸਵੇਰੇ ਖੋਲਾਂਗੇ।